ਸਰ, ਰੰਜਿਸ਼ ਕੋਈ ਮੰਨ ਲਓ ਜਿਵੇਂ ਪਿਛਲੇ ਦਿਨਾਂ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ, ਮੰਨ ਲਓ ਜਿਵੇਂ ਚੱਲਦਾ ਹੀ ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ, ਉਹਨਾਂ ਦੀ ਪਰਸੋਂ ਹਰਾਸਮੈਂਟ ਹੋਈ ਹੈ, ਉਹਨਾਂ ਨੂੰ ਪਰਸੋਂ ਸ਼ਾਮ ਨੂੰ ਚੱਕਿਆ ਗਿਆ ਜੀ। ਸਰ, ਇਹ ਪਹਿਲਾਂ ਤਾਂ ਮੰਨ ਲਓ ਇਹਨਾਂ ਨੇ ਜੀ ਕਹਿੰਦਾ ਮੈਨੂੰ ਹੱਥੋਂ ਪਾਈ ਹੋਏ ਆ, ਯਾਨੀ ਕਿ ਜਾਣ ਸਾਰ ਜੀ। ਫਿਰ ਮੇਰਾ ਯਾਨੀ ਕਿ ਕੜਾ ਵਗੈਰਾ ਉਤਰਵਾ ਲਿਆ ਜੀ, ਰਿੰਗ ਉਤਰਵਾ ਲਈ ਜੀ, ਠੀਕ ਹੈ। ਫੇਸ ਤੇ ਮਤਲਬ ਵੀ ਥੱਪੜ ਵਗੈਰਾ ਮਾਰੇ ਆ ਜੀ। ਪਟੇ ਨੂੰ ਮਤਲਬ ਇਹਨੇ ਚੱਕਿਆ, ਠੀਕ ਹੈ, ਕਹਿੰਦੇ ਵੀ ਐਂ ਕਰਕੇ ਪੁੱਠਾ ਪੈ ਜਾ ਬਈ।
ਸਾਨੂੰ ਇਹਨਾਂ ਨੇ ਸੰਨ 'ਚ ਪਾ ਲਿਆ, ਵਿੱਚ ਕਿਹੜੇ ਅਨਸਰ ਗਲਤ ਹੁੰਦੇ ਆ ਬਾਈ ਜੀ, ਪਿੰਡ ਭੜਕਾਊ ਮਾਹੌਲ ਕਰਨ ਵਾਲੇ, ਉਹ ਗਲਤਫਹਿਮੀ 'ਚ ਹੋ ਗਿਆ ਜੋ ਵੀ ਹੋਇਆ।
ਪੁਲਿਸ ਚੌਂਕੀ ਦੇ ਬਾਹਰ ਦੁਕਾਨਦਾਰਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਚੌਂਕੀ ਦੇ ਮੁਲਾਜ਼ਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਦਰਅਸਲ ਇੱਕ ਦੁਕਾਨਦਾਰ ਨੌਜਵਾਨ ਜੋ ਕਿ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਪਿਆ ਹੈ, ਉਸਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਚੌਂਕੀ ਮੁਲਾਜ਼ਮਾਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਚੌਂਕੀ ਦੇ ਵਿੱਚ ਵੀ ਉਸ ਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਤੋਂ ਪਹਿਲਾਂ ਇਕੱਠੇ ਹੋ ਕੇ ਦੁਕਾਨਦਾਰਾਂ ਨੇ ਉਸ ਨੂੰ ਚੌਂਕੀ ਤੋਂ ਛੁਡਵਾ ਲਿਆ। ਇਸ ਨੌਜਵਾਨ ਨੇ ਪੁਲਿਸ ਮੁਲਾਜ਼ਮਾਂ ਦੇ ਉੱਪਰ ਇੱਥੋਂ ਤੱਕ ਇਲਜ਼ਾਮ ਲਗਾਏ ਨੇ ਕਿ ਮੁਲਾਜ਼ਮਾਂ ਵੱਲੋਂ ਉਹਨਾਂ ਤੋਂ ਦੀਵਾਲੀ ਮੰਗੀ ਗਈ ਸੀ ਤੇ ਜਿਨ੍ਹਾਂ ਦੁਕਾਨਦਾਰਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਦੀਵਾਲੀ ਨਹੀਂ ਦਿੱਤੀ, ਉਹਨਾਂ ਨੂੰ ਰੰਜਿਸ਼ ਦੇ ਕਾਰਨ ਜਲੀਲ ਤੱਕ ਕੀਤਾ ਗਿਆ।
ਐਸਆਈ ਸਾਹਿਬ ਦੀ ਯਾਨੀ ਕਿ ਉੱਥੋਂ ਗੱਡੀ ਕ੍ਰਾਸ ਹੁੰਦੀ ਹੈ, ਠੀਕ ਹੈ, ਉਹ ਕੋਈ ਯਾਨੀ ਕਿ ਸ਼ਰਾਰਤੀ ਅਨਸਰ ਉੱਥੇ ਕੋਈ ਪਟਾਕੇ ਚਲਾ ਰਹੇ ਹੋਣੇ ਆ, ਉਹਨਾਂ ਨੇ ਉਹਨਾਂ ਦੇ ਅੱਗੇ ਗੱਡੀ ਅੱਗੇ ਪਟਾਕਾ ਫੋੜਤਾ ਜੀ। ਉਹ ਅੱਗੋਂ ਗੱਡੀ ਰਿਵਰਸ ਕਰਕੇ ਲੈ ਕੇ ਆਉਂਦੇ ਆ, ਆ ਕੇ ਮੇਰੇ ਨਾਲ ਆ ਕੇ ਮਤਲਬ ਮੇਰੇ ਨਾਲ ਉਸ ਹਿਸਾਬ ਤੇ ਰੂਡਲੀ ਬਿਹੇਵ ਨਾਲ ਗੱਲ ਕਰਦੇ ਆ ਕਿ ਬਈ ਤੈਨੂੰ ਦਿਖਦਾ ਨਹੀਂ, ਤੂੰ ਪਟਾਕਾ ਸਿੱਟਿਆ।
ਮੋਨੂ, ਇੱਕ ਮਿੰਟ ਚੁੱਪ ਕਰੀ।
ਮੈਂ ਕਿਹਾ ਸਰ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਪਟਾਕਾ ਨਹੀਂ ਸੁੱਟਿਆ, ਕਿ ਸਾਡੀ ਇੱਥੇ ਸਾਹਮਣੇ ਦੁਕਾਨ ਹੈ, ਠੀਕ ਹੈ, ਇੱਥੇ ਅਸੀਂ ਆ, ਤੁਸੀਂ ਆ ਕੇ ਚੈੱਕ ਕਰ ਲਓ, ਸੀਸੀਟੀਵੀ ਚੈੱਕ ਕਰ ਲਓ, ਜੇ ਮੈਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੈਂ ਸੁੱਟਿਆ ਹੋਇਆ, ਆਪਾਂ ਨੂੰ ਜਿਹੜੀ ਸਜ਼ਾ ਉਹ ਮਨਜ਼ੂਰ ਹੈ। ਇੰਨੀ ਗੱਲ ਤੇ ਉਹਨਾਂ ਨੇ ਉਹ ਕਹਿੰਦੇ ਨਹੀਂ ਕਿ ਤੂੰ ਹੀ ਸੁੱਟਿਆ। ਉਸ ਚੀਜ਼ ਨੂੰ ਉਹਨਾਂ ਨੇ ਮੰਨ ਲਓ ਮੇਰੇ ਤੇ ਬਲੇਮ ਲਾਉਣਾ ਸਟਾਰਟ ਕਰਕੇ।
ਕੀ ਰੰਜਿਸ਼ ਕੀ ਸੀ ਤੁਹਾਡੀ?
ਸਰ, ਰੰਜਿਸ਼ ਕੋਈ ਮੰਨ ਲਓ ਜਿਵੇਂ ਪਿਛਲੇ ਦਿਨਾਂ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ, ਮੰਨ ਲਓ ਸਪੋਜ਼ ਕਰੋ ਕਿ ਹਾਂ ਵੀ ਕੋਈ ਮੰਨ ਲਓ ਜਿਵੇਂ ਚੱਲਦਾ ਹੀ ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਉਹ ਚੀਜ਼ਾਂ ਤੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ, ਨਾ ਹੀ ਆਪਾਂ ਹੋਣਾ ਜੀ।
ਕਿਹੋ ਜਿਹੀਆਂ ਚੀਜ਼ਾਂ? ਕਿੰਨੇ ਜਾਣੇ ਨਹੀਂ ਇਨਵੋਲਵ ਹੋਏ ਤੁਸੀਂ?
ਕਿਹੜਾ ਕਹਿ ਕੇ ਗਿਆ ਸੀ? ਕਿਹੜਾ ਇਨਵੋਲਵ ਤੁਸੀਂ ਕਹਿ
ਕਿੰਨੇ ਜਾਣੇ ਇਨਵੋਲਵ ਨਹੀਂ ਸੀ?
ਸਰ, ਉਹ ਇਹਦੇ ਇਹਦੇ ਵਿੱਚ ਸਰ ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ, ਉਹਨਾਂ ਦੀ ਪਰਸੋਂ ਹਰਾਸਮੈਂਟ ਹੋਈ ਆ, ਉਹਨਾਂ ਨੂੰ ਪਰਸੋਂ ਸ਼ਾਮ ਨੂੰ ਚੱਕਿਆ ਗਿਆ ਜੀ ਉੱਥੋਂ। ਉਹਨਾਂ ਨੂੰ ਚੱਕ ਕੇ ਯਾਨੀ ਕਿ ਉਹ ਘੰਟੇ ਅੱਧੇ ਘੰਟੇ ਬਾਅਦ ਛੱਡ ਦਿੱਤਾ ਗਿਆ।
ਤੁਹਾਨੂੰ ਕਿੰਨੇ ਕਿਹਾ ਸੀ ਵੀ ਪੁਲਿਸ ਨੇ ਚੀਜ਼ਾਂ ਮੰਗੀਆਂ ਜਿਹੜੀਆਂ ਬਾਅਦ?
ਸਰ, ਇਹ ਲਾਈਵ ਹੀ ਹੋਈਆਂ ਜੀ, ਆਪਦੇ ਦੇਖੇ ਹੋਏ ਆ।
ਨਹੀਂ, ਲਾਈਵ ਮੰਗੀਆਂ ਕਿੰਨੇ ਹੈ?
ਮੰਗੀਆਂ ਕਿੰਨੇ ਨੇ? ਕੋਈ ਮੁਲਾਜ਼ਮ
ਸਰ, ਉੱਥੋਂ
ਕਿਹਨੂੰ ਕਿਹਾ?
ਨੇ ਆ ਕੇ ਮੰਗੀਆਂ ਤੁਹਾਡੇ ਤੋਂ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ?
ਨਹੀਂ ਸਰ, ਉਹ ਉੱਥੋਂ ਮਤਲਬ ਅੱਗੋਂ ਜਾਂ ਮੈਸੇਜ ਲੱਗਦਾ ਗਾਂ ਦੁਕਾਨਦਾਰ ਤੋਂ ਦੁਕਾਨਦਾਰ ਨੂੰ।
ਨਹੀਂ, ਤੁਹਾਨੂੰ ਵੀ ਮੈਸੇਜ ਲਾਇਆ ਹੀ ਹੋਊਗਾ ਕਿਸੇ ਨੇ।
ਸਰ, ਅੱਗੋਂ ਹੁਣ ਆਪਾਂ ਬਾਈ ਨੇਮ ਐ ਦੁਕਾਨਦਾਰ ਯੂਨੀਅਨ 'ਚ ਰਹਿਣਾ, ਅਕਸਰ ਦੁਕਾਨਦਾਰ ਦਾ ਆਪਾਂ ਨਾਮ ਨਹੀਂ ਮਤਲਬ ਕਿਸੇ ਵੀ।
ਅੱਛਾ, ਜਦੋਂ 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 ਮੰਨ ਲਓ ਇਹ ਚੀਜ਼ਾਂ ਮੰਗੀਆਂ ਗਈਆਂ, ਉਸ ਤੋਂ ਬਾਅਦ ਕੀ ਹੋਇਆ ਸੀਗਾ ਤੁਹਾਡੇ ਨਾਲ?
ਸਰ, ਉਸ ਤੋਂ ਬਾਅਦ ਅਸੀਂ ਮੈਂ ਕਿਹਾ ਵੀ ਆਪਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋ ਸਕਦੇ, ਵੀ ਆਪਣੇ ਕੋਲ ਕੋਈ ਉਸ ਟਾਈਪ ਦੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਕਰਕੇ ਯਾਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਯਾਰ ਵੀ ਪੁਗਾਰ ਝੱਲਣੀ ਪਵੇ ਜਾਂ ਆਪਾਂ ਇਹ ਚੀਜ਼ ਨਹੀਂ ਕਰ ਸਕਦੇ। ਮਤਲਬ ਇੱਕ ਆਪਣੀ ਸੋਚ ਹੈ ਜੀ, ਹੋ ਸਕਦਾ ਕਿ ਉਹਦੀ ਉਸ ਚੀਜ਼ ਦੀ ਕੋਈ ਰੰਜਿਸ਼ ਕੱਢੀ ਹੋਵੇ ਵੀ ਆਪਾਂ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏ ਜੀ।
ਤੁਹਾਨੂੰ ਕਿਹਨੇ ਕਿਹਨੇ ਕੁੱਟਿਆ? ਜਾਣਦੇ ਹੋ ਬੰਦੇ ਜਿਨ੍ਹਾਂ ਨੇ ਕੁੱਟਿਆ?
ਸਰ, ਇਹ ਇਹ ਦੋ ਮੁਲਾਜ਼ਮ ਸੀਗੇ ਮੇਨ ਜੀ, ਇੱਕ ਤਾਂ ਉਹ ਸਰ ਜਿਹੜੇ ਉੱਥੋਂ ਕ੍ਰਾਸ ਹੋਏ ਸੀ, ਮੈਂ ਬਾਈ ਨੇਮ ਉਹਨਾਂ ਨੂੰ ਨਹੀਂ ਜਾਣਦਾ, ਇੱਕ ਉਹਨਾਂ ਦੇ ਨਾਲ ਮੁਲਾਜ਼ਮ ਸੀਗੇ।
ਕਾਹਦੇ ਨਾਲ ਕੁੱਟਿਆ?
ਸਰ ਇਹ ਪਹਿਲਾਂ ਤਾਂ ਮੰਨ ਲਓ ਇਹਨਾਂ ਨੇ ਜੀ ਕਹਿਣ ਮੈਨੂੰ ਹੱਥੋਂ ਪਾਈ ਹੋਏ ਆ, ਯਾਨੀ ਕਿ ਜਾਣ ਸਾਰ ਜੀ। ਫਿਰ ਮੇਰਾ ਯਾਨੀ ਕਿ ਕੜਾ ਵਗੈਰਾ ਉਤਰਵਾ ਲਿਆ ਜੀ, ਰਿੰਗ ਉਤਰਵਾ ਲਈ ਜੀ, ਠੀਕ ਹੈ। ਫੇਸ ਤੇ ਮਤਲਬ ਵੀ ਥੱਪੜ ਵਗੈਰਾ ਮਾਰੇ ਆ ਜੀ, ਠੀਕ ਹੈ। ਤੇ ਮੰਨ ਲਓ ਪਟੇ ਨੂੰ ਮੰਨ ਲਓ ਇਹਨਾਂ ਨੇ ਚੱਕਿਆ, ਠੀਕ ਹੈ, ਕਹਿੰਦੇ ਵੀ ਐਂ ਕਰਕੇ ਪੁੱਠਾ ਪੈ ਜਾ ਬਈ। ਉਦੋਂ ਤੱਕ ਕੀ ਹੋਇਆ ਜੀ, ਮਤਲਬ ਸਾਡੇ ਜੋ ਵੀ ਸਾਰੇ ਦੁਕਾਨਦਾਰ ਯੂਨੀਅਨ ਦੇ ਜਾਂ ਜੋ ਮੰਨ ਲਓ ਕੋਈ ਮੇਰੇ ਨਾਲ ਜਿਹੜੇ ਜਾਣਕਾਰ ਸੀਗੇ, ਉਹ ਉੱਥੇ ਪਹੁੰਚ ਗਏ ਜੀ। ਉਸ ਚੀਜ਼ ਕਰਕੇ ਉਹ ਚੀਜ਼ ਡਿਲੇ ਹੋ ਗਈ।
ਮਾਮਲਾ ਮੁਕਤਸਰ ਦੇ ਪਿੰਡ ਦੋਦਾ ਦਾ ਹੈ, ਜਿੱਥੇ ਕਿ ਪੰਚਾਇਤ ਮੈਂਬਰ ਨੇ ਜਾਣਕਾਰੀ ਦਿੱਤੀ ਹੈ ਕਿ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਮਾਮਲੇ ਨੂੰ ਗਲਤ ਰੰਗਤ ਦਿੱਤੀ ਹੈ।
ਜੀ।
ਅਸੀਂ ਇਹਦੇ ਕੋਲੇ ਕਦੋਂ ਗਗਨ ਦਾ ਭਰਾ ਦਾ ਫੋਨ ਆਇਆ, ਗੋਰੇ ਦਾ, ਗੱਲ ਹੋਈ, ਸਾਡੇ ਮੁੰਡੇ ਨੂੰ ਪੁਲਿਸ ਲੈ ਗਈ। ਮੈਂ ਕੀ ਗੱਲ ਹੋਈ? ਕਦੋਂ ਮੈਂ ਗੱਲ ਕੀਤੀ, ਉਹ ਕਹਿੰਦੇ ਤੂੰ ਆਇਆ ਲੈ ਜਾ ਮੁੰਡੇ ਨੂੰ। ਮੈਂ ਇਹ ਰਾਤ ਸਾਨੂੰ ਪੌਣੇ ਕੁ ਦਸ, ਸਾਢੇ ਕੁ ਨੌ ਫੋਨ ਆਇਆ ਲਗਭਗ, ਪੱਕਾ ਤਾਂ ਨਹੀਂ ਪਤਾ।
ਇਹ ਕਿੰਨੇ ਵਜੇ ਦੀ ਘਟਨਾ ਜਦੋਂ ਲੈ ਕੇ ਗਏ ਪੁਲਿਸ?
ਕਦੋਂ ਅਸੀਂ ਇਹਨੂੰ ਮੁੰਡੇ ਨੂੰ ਗਏ ਚੌਂਕੀ, ਅਸੀਂ ਪੁੱਛੀ ਕੀ ਗੱਲ ਹੈ, ਸਾਨੂੰ ਇਹਨਾਂ ਸਾਹਨੇ 'ਚ ਪਾ ਲਿਆ, ਵਿੱਚ ਕਿਹੜੇ ਆਨਸਰ ਗਲਤ ਹੁੰਦੇ ਆ ਬਾਈ ਜੀ ਪਿੰਡ ਭੜਕਾਓ ਮਾਹੌਲ ਕਰਨ ਵਾਲੇ। ਅਸੀਂ ਕਹੋ ਗਗਨ ਤੋਂ ਪੁੱਛਿਆ ਸਾਰੀ ਗੱਲ ਇਹਨੂੰ, ਉੱਤੇ ਮੁੰਡੇ ਨੂੰ ਪੁਲਿਸ ਬੁਲਾਏ, ਕਹਿੰਦੇ ਲੈ ਜਾਓ ਯਾਰ ਕੋਈ ਗੱਲ ਨਹੀਂ। ਉੱਤੇ ਪਟਾਕੇ ਚੱਲੀ ਜਾਂਦੇ ਸੀ, ਪਟਾਕੇ ਹੋਰ ਮੁੰਡੇ ਚਲਾਏ ਸੀ, ਉਹ ਪਟਾਕੇ ਐਸਆਈ ਦੀ ਗੱਡੀ 'ਤੇ ਡਿੱਗਿਆ, ਐਸਆਈ ਦੀ ਗੱਡੀ 'ਤੇ ਡਿੱਗਿਆ, ਕਿਹੜਾ ਇਹ ਕਲੀਅਰ ਕੀਤਾ ਉਹ ਡਿੱਗਿਆ ਪਟਾਕਾ, ਐਸਆਈ ਨੂੰ ਐ ਲੱਗਿਆ ਆ ਮੁੰਡਾ ਅੱਗ ਲਾਈ ਬੈਠਾ, ਕਿਤੇ ਇਹਨੇ ਪਟਾਕਾ ਸਿੱਟਿਆ। ਉਹ ਗਲਤਫਹਿਮੀ 'ਚ ਹੋ ਗਿਆ ਜੋ ਵੀ ਹੋਇਆ, ਕਿਹੜਾ ਹੋਇਆ ਸੀ ਉਹ ਕਲੀਅਰ ਕੀਤਾ ਪਿੰਡ 'ਚ। ਮੁੜ ਕੇ ਕਹਿੰਦੇ ਅਸੀਂ ਉਹਦਾ ਪੀਤੀ ਹੈ ਸ਼ਰਾਬ, ਉਹ ਕਰਾਉਣਾ ਹੈ, ਉਹ ਡਾਕਟਰੀ ਮੈਂ ਹੀ ਕਰਾ ਲਓ। ਇਹ ਕਹਿੰਦੇ ਗਲਤੀ ਬਣਾਉਣੀ ਹੈ, ਗਲਤੀ ਮ- ਕਿਹੜੀ ਉਹ ਗੱਲ ਹੈ, ਕਹਿੰਦੇ ਅਸੀਂ ਗਲਤੀ ਉਹ ਮੰਨਣ ਨੂੰ ਤਿਆਰ ਸੀ। ਕਦੋਂ ਗਲਤ ਬੰਦੇ ਦੇ ਹੱਥ ਚੜ ਗਿਆ, ਸਿਆਸਤ ਚੜ ਗਈ, ਗਲਤ ਗਲਤ ਚੜ ਗਈ, ਉਹ ਬਹੁਤ ਮਾੜੀ ਗੱਲ ਹੋਈ ਹੈ।
ਇਸ ਮਾਮਲੇ ਤੇ ਜਦੋਂ ਡੀਐਸਪੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਗਲਤਫਹਿਮੀ ਦੇ ਕਾਰਨ ਹੋਇਆ ਹੈ, ਕਿਉਂਕਿ ਅਕਸਰ ਹੀ ਸ਼ਰਾਰਤੀ ਅਨਸਰ ਸੜਕਾਂ ਦੇ ਉੱਪਰ ਪਟਾਕੇ ਚਲਾਉਂਦੇ ਨੇ ਤੇ ਇਸ ਦੇ ਚਲਦੇ ਹੀ ਉਹਨਾਂ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਪੁਲਿਸ ਮੁਲਾਜ਼ਮਾਂ ਵੱਲੋਂ ਦੀਵਾਲੀ ਮੰਗਣ ਦੇ ਇਲਜ਼ਾਮਾਂ ਦੇ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਇਹ ਸਿਰਫ ਬੇਤੁਕੀਆਂ ਗੱਲਾਂ ਨੇ ਤੇ ਉਹਨਾਂ ਅਫਵਾਹਾਂ ਦੇ ਉੱਪਰ ਵਿਸ਼ਵਾਸ ਨਾ ਕਰਨ ਦੀ ਗੱਲ ਆਖੀ ਹੈ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਜਿਹੜਾ ਯਕੀਨ ਨਾ ਕੀਤਾ ਜਾਵੇ। ਜਿਹੜਾ ਇਹ ਕੱਲ ਰਾਤ ਦਾ ਇੰਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਕੱਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਹੈਗੇ ਸੜਕ ਦੇ ਉੱਤੇ ਜਿਹੜੇ ਹੈਗੇ ਪਟਾਕੇ ਸਿੱਟੇ ਜਾ ਰਹੇ ਸੀ, ਦੀਵਾਲੀ ਦੀ ਰਾਤ ਸੀ, ਜਿਹਦੇ ਕਰਕੇ ਸੜਕ ਤੇ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਹੈਗੀ ਆ ਤਾਂ ਉਹਦੇ ਵਿੱਚੋਂ ਕੁਝ ਜਿਹੜੇ ਮੁੰਡੇ ਨੇ ਭੱਜ ਗਏ ਨੇ, ਇੱਕ ਮੁੰਡਾ ਉੱਥੇ ਜਿਹੜਾ ਮੌਕੇ ਤੇ ਪੁਲਿਸ ਪਾਰਟੀ ਨੂੰ ਮਿਲਿਆ ਹੈਗਾ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਉਸ ਦੇ ਨਾਲ ਹੀ, ਕਿਉਂਕਿ ਉੱਥੇ ਤੁਹਾਨੂੰ ਵੀ ਪਤਾ ਕੱਲ ਬਾਜ਼ਾਰ ਭਰਿਆ ਸੀਗਾ, ਨਾਲ ਹੀ ਜਿਹੜੇ ਬਾਕੀ ਦੁਕਾਨਦਾਰ ਤੇ ਹੋਰ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਚਲੋ ਇਹਨਾਂ ਨੂੰ ਅਹਿਸਾਸ ਹੈ ਵੀ ਦੀਵਾਲੀ ਦਾ ਦਿਨ ਹੈ ਤੇ ਪੁਲਿਸ ਵੱਲੋਂ ਵੀ ਤਿਉਹਾਰ ਦੀ ਅਹਿਮੀਅਤ ਨੂੰ ਦੇਖਦਿਆਂ ਹੋਇਆਂ ਕਿ ਦੀਵਾਲੀ ਦੇ ਤਿਉਹਾਰ ਕਰਕੇ ਉਹਦੇ ਅਹਿਸਾਸ ਕਰ ਲੈਣ ਤੇ ਜਿਹੜੀ ਹੈਗੀ ਹੈਗੀ ਗੱਲ ਨੂੰ ਉੱਥੇ ਉਹਨਾਂ ਨੂੰ ਅਹ, ਕਹਿ ਕੇ ਕਿ ਅੱਗੇ ਤੋਂ ਇਸ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਨਹੀਂ ਕਰਨੀ ਹੈਗੀ, ਇਹ ਗੱਲ ਨੂੰ ਉੱਥੇ ਖਤਮ ਕਰ ਦਿੱਤਾ ਗਿਆ। ਸੋ ਜੋ ਅੱਜ ਹੁਣ ਉਸ ਤੋਂ ਬਾਅਦ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਗਾ ਇਹਨੂੰ ਕੋਈ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਸੋ ਉਸ ਦੇ ਉੱਤੇ ਜੋ ਵੀ ਹੈ, ਜੋ ਵੀ ਵੈਰੀਫਾਈਡ ਨਿਊਜ਼ ਹੈਗੀ ਹੈ, ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ ਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਆਪ ਸਾਰਿਆਂ ਨੂੰ ਦੱਸ।
ਸਰ, ਜਿਹੜੇ ਬੰਦੇ ਤੇ ਪਟਾਕੇ ਚਲਾਉਣ ਦੇ ਦੋਸ਼ ਹੈ ਜੀ, ਉਹ ਘਟਨਾ ਦੇ ਮੌਕੇ ਤਾਂ ਆਪਦੀ ਦੁਕਾਨ ਦੇ ਬਾਹਰ ਨਿਹੱਥਾ ਖੜਾ ਦਿਖਾਈ ਦੇ ਰਿਹਾ।
ਕੁੱਟਮਾਰ ਦਾ ਮਾਮਲਾ ਸਰ, ਕਿੰਨੀ ਕੁ ਸੱਚਾਈ ਹੈ?
ਪੁਲਿਸ ਨੇ ਬਿਨਾਂ ਵੈਰੀਫਾਈ ਕੀਤੇ ਬੰਦਾ ਕਿਉਂ ਚੱਕ ਲਿਆ ਜੀ?
ਨਹੀਂ, ਪਟਾਕੇ ਚਲਾਉਣ ਨੂੰ ਜੀ ਹੱਥ 'ਚ ਹਥਿਆਰ ਹੋਣ ਦੀ ਲੋੜ ਨਹੀਂ ਹੈਗੀ। ਸਾਡੇ ਨਾਲ ਬੇਨਤੀ ਹੈਗੀ ਇਹ, ਜਦੋਂ ਉੱਥੇ ਚੱਲ ਰਹੇ ਸੀ ਪਟਾਕੇ, ਰੋਡ ਤੇ ਸਿੱਟ ਰਹੇ ਸੀ, ਤਾਂ ਉੱਥੇ ਹਥਿਆਰ ਦੀ ਲੋੜ ਨਹੀਂ। ਪਟਾਕੇ ਉੱਥੇ ਆਮ ਹੀ ਸਾਰੇ ਜਣੇ ਚਲਾਉਂਦੇ ਨੇ, ਯਾਨੀ ਕਿ ਦੀਵਾ- ਦੀਵਾਲੀ ਦਾ ਤਿਉਹਾਰ ਸੀ ਤਾਂ ਜੋ ਰੋਡ ਤੇ ਸਿੱਟਣਾ ਹੈਗਾ, ਉਸ ਤਰ੍ਹਾਂ ਨਾਲ ਜਿਹੜੇ ਲੋਕ ਰੋਡ ਤੇ ਆਵਾਜਾਈ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਆਉਂਦਾ ਤੇ ਉਸ ਤਰ੍ਹਾਂ ਐਕਸੀਡੈਂਟ ਵੀ ਆਪਣਾ ਜਿਹੜਾ ਕਿਸੇ ਦਾ ਹੋ ਸਕਦਾ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।